ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਅੱਜ ਅਸੀਂ ਹਲਕਾਅ ਜਾਂ ਫਿਰ rabies ਦੀ ਬਿਮਾਰੀ ਦੇ ਬਾਰੇ ਵਿੱਚ ਗੱਲ ਕਰਾਂਗੇ। ਹਲਕਾਅ ਜਾਂ rabies ਦੀ ਬਿਮਾਰੀ ਕਿਸੇ ਵੀ ਪਾਲਤੂ ਜਾਂ ਅਵਾਰਾ ਜਾਨਵਰ, ਜਿਵੇਂ ਕੁੱਤਾ, ਬਿੱਲੀ, ਖਰਗੋਸ਼ ਅਤੇ ਹੋਰ ਕਈ ਪ੍ਰਕਾਰ ਦੇ ਜਾਨਵਰਾਂ ਦੇ ਕੱਟਣ, ਵੱਢਣ ਜਾਂ ਝਰੀਟਾਂ ਮਾਰਨ ਦੇ ਨਾਲ ਹੋ ਸਕਦੀ ਹੈ। ਬੇਸ਼ੱਕ ਇਹ ਬਹੁਤ ਹੀ ਘਾਤਕ ਬਿਮਾਰੀ ਹੈ, ਲੇਕਿਨ ਇਸ ਦਾ ਇਲਾਜ ਸੰਭਵ ਹੈ, ਇਸ ਦਾ ਇਲਾਜ ਮੌਜੂਦ ਹੈ। ਅੱਜ ਅਸੀਂ ਇਹੀ ਗੱਲ ਕਰਨ ਜਾ ਰਹੇ ਹਾਂ ਕਿ ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ ਅਤੇ ਕਿਵੇਂ ਇਸ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਇਹ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਸਭ ਤੋਂ ਪਹਿਲਾਂ ਇਹੀ ਗੱਲ ਕਰਾਂਗੇ ਕਿ ਇਸ ਬਿਮਾਰੀ ਤੋਂ ਬਚਣ ਦੇ ਲਈ ਕੀ ਨਹੀਂ ਕਰਨਾ ਚਾਹੀਦਾ। ਸਿਵਲ ਸਰਜਨ ਡਾਕਟਰ ਤਰਸੇਮ ਸਿੰਘ ਦੇ ਮੁਤਾਬਕ ਕਿਸੇ ਵੀ ਅਵਾਰਾ ਜਾਂ ਪਾਲਤੂ ਜਾਨਵਰ ਦੇ ਕੱਟਣ, ਵੱਢਣ ਜਾਂ ਝਰੀਟਾਂ ਮਾਰਨ ਤੋਂ ਹੋਏ ਜ਼ਖਮਾਂ ਨੂੰ ਨਜ਼ਰਅੰਦਾਜ਼ ਨਾ ਕਰੋ। ਇਹਨਾਂ ਜ਼ਖਮਾਂ ਦੇ ਉੱਪਰ ਮਿਰਚਾਂ, ਸਰ੍ਹੋਂ ਦਾ ਤੇਲ ਜਾਂ ਕੋਈ ਹੋਰ ਪਦਾਰਥ ਨਹੀਂ ਲਗਾਉਣਾ ਚਾਹੀਦਾ, ਸਗੋਂ ਮਾਹਰ ਡਾਕਟਰ ਤੋਂ ਇਲਾਜ ਕਰਵਾਉਣਾ ਚਾਹੀਦਾ ਹੈ। ਨਾ ਹੀ ਜ਼ਖਮਾਂ ਦੇ ਉੱਪਰ ਪੱਟੀ ਬੰਨ੍ਹਣੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਦੇਸੀ ਟੋਟਕੇ, ਹੱਥ ਹੌਲਾ ਜਾਂ ਮੰਤਰ ਆਦਿ ਦੀ ਵਰਤੋਂ ਵੀ ਨਹੀਂ ਕਰਨੀ ਚਾਹੀਦੀ। ਹੁਣ ਸਾਨੂੰ ਜੇਕਰ ਇਹ ਨੌਬਤ ਆ ਜਾਵੇ ਤਾਂ ਕਰਨਾ ਕੀ ਚਾਹੀਦਾ ਹੈ? ਜੇਕਰ ਕੋਈ ਅਵਾਰਾ ਜਾਂ ਪਾਲਤੂ ਜਾਨਵਰ ਤੁਹਾਨੂੰ ਕੱਟ ਲੈਂਦਾ ਹੈ ਤਾਂ ਉਸ ਜ਼ਖਮ ਨੂੰ ਕਮ ਸੇ ਕਮ 15 ਮਿੰਟ ਚੱਲਦੇ ਪਾਣੀ ਦੇ ਨਾਲ, ਸਾਬਣ ਨਾਲ ਚੰਗੀ ਤਰ੍ਹਾਂ ਧੋਵੋ। ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਕੋਈ ਇਨਫੈਕਸ਼ਨ ਹਟਾਉਣ ਵਾਲੀ ਦਵਾਈ ਮੌਜੂਦ ਹੈ ਤਾਂ ਉਹ ਇਸ ਜ਼ਖਮ ਦੇ ਉੱਪਰ ਲਗਾਓ ਅਤੇ ਫੌਰਨ ਤੌਰ ਦੇ ਉੱਪਰ ਆਪਣੇ ਡਾਕਟਰ ਕੋਲ, ਸਰਕਾਰੀ ਹਸਪਤਾਲ ਜਾਂ ਕਿਸੇ ਵੀ ਸਿਹਤ ਕੇਂਦਰ ਦੇ ਵਿੱਚ ਡਾਕਟਰ ਦੇ ਕੋਲ ਇਲਾਜ ਕਰਵਾਉਣ ਦੇ ਲਈ ਪਹੁੰਚੋ ਅਤੇ ਉੱਥੇ ਐਂਟੀ ਰੈਬਿਜ਼ ਜੋ ਇੰਜੈਕਸ਼ਨ ਹੁੰਦੇ ਹੈ, ਉਸ ਨੂੰ ਜ਼ਰੂਰ ਲਗਵਾਓ। ਸੋ ਆਪਣੇ ਬੱਚਿਆਂ ਨੂੰ ਅਵਾਰਾ ਜਾਨਵਰਾਂ ਦੇ ਕੋਲ ਨਾ ਜਾਣ ਦੇ ਲਈ ਪ੍ਰੇਰਿਤ ਕਰੋ ਅਤੇ ਜੇਕਰ ਤੁਹਾਡੇ ਘਰ ਦੇ ਵਿੱਚ ਪਾਲਤੂ ਜਾਨਵਰ ਰੱਖੇ ਹੋਏ ਨੇ ਤਾਂ ਉਹਨਾਂ ਦੇ ਨਾਲ ਵੀ ਜ਼ਿਆਦਾ ਛੇੜਾ ਛਾੜੀ ਨਾ ਕਰੋ, ਉਹਨਾਂ ਨੂੰ ਜ਼ਿਆਦਾ ਤੰਗ ਪਰੇਸ਼ਾਨ ਨਾ ਕਰੋ, ਕਿਉਂਕਿ ਗੁੱਸੇ ਦੇ ਵਿੱਚ ਆ ਕੇ ਪਾਲਤੂ ਜਾਨਵਰ ਵੀ ਤੁਹਾਨੂੰ ਕਈ ਵਾਰ ਕੱਟ ਲੈਂਦੇ ਨੇ। ਅਤੇ ਇਸ ਦੇ ਨਾਲ ਹੀ ਆਪਣੇ ਪਾਲਤੂ ਜਾਨਵਰ ਦੇ ਲਈ ਜ਼ਰੂਰੀ ਜੋ ਲੋੜੀਂਦੇ ਟੀਕੇ ਹੁੰਦੇ ਨੇ, ਉਹ ਟੀਕਾਕਰਨ ਜ਼ਰੂਰ ਕਰਵਾ ਲੈਣਾ ਚਾਹੀਦਾ ਹੈ। ਸਿਵਲ ਸਰਜਨ ਡਾਕਟਰ ਤਰਸੇਮ ਸਿੰਘ ਦੱਸਦੇ ਨੇ ਕਿ ਹਰੇਕ ਜ਼ਿਲ੍ਹਾ ਪੱਧਰ ਦੇ ਉੱਪਰ ਸਰਕਾਰੀ ਹਸਪਤਾਲਾਂ ਜਾਂ ਫਿਰ ਸਬ ਡਿਵੀਜ਼ਨ ਪੱਧਰ ਦੇ ਉੱਪਰ ਜਾਂ ਕਮਿਊਨਿਟੀ ਹੈਲਥ ਸੈਂਟਰਾਂ ਦੇ ਵਿੱਚ, ਸਾਰੇ ਸਿਹਤ ਕੇਂਦਰਾਂ ਦੇ ਵਿੱਚ ਹਲਕਾਅ ਦੀ ਬਿਮਾਰੀ ਤੋਂ ਬਚਾਉਣ ਦੇ ਲਈ ਟੀਕੇ ਮੌਜੂਦ ਹੁੰਦੇ ਨੇ ਅਤੇ ਇਹ ਵੈਕਸੀਨੇਸ਼ਨ ਹੀ ਇਸ ਬਿਮਾਰੀ ਦਾ ਇਲਾਜ ਹੈ, ਨਹੀਂ ਤਾਂ ਇਹ ਬਿਮਾਰੀ ਮਨੁੱਖ ਦੇ ਲਈ ਘਾਤਕ ਸਿੱਧ ਹੋ ਸਕਦੀ ਹੈ। ਸੋ ਇਹਨਾਂ ਜਾਨਵਰਾਂ ਦੇ ਵੱਢਣ ਤੋਂ ਬਾਅਦ ਬਿਲਕੁਲ ਅਣਗਹਿਲੀ ਨਾ ਕਰੋ, ਨਜ਼ਦੀਕ ਦੇ ਸਿਹਤ ਕੇਂਦਰ ਜਾਂ ਹਸਪਤਾਲ ਦੇ ਵਿੱਚ ਜਾ ਕੇ ਇਹ ਵੈਕਸੀਨੇਸ਼ਨ ਜ਼ਰੂਰ ਕਰਵਾਓ। ਸੋ ਦੋਸਤੋ, ਇਸ ਤੋਂ ਬਚਾਅ ਦੇ ਲਈ ਸਾਰੇ ਹਸਪਤਾਲਾਂ, ਸਾਰੇ ਸਿਹਤ ਕੇਂਦਰਾਂ ਦੇ ਵਿੱਚ ਇਹ ਇਲਾਜ ਮੁਫਤ ਕੀਤਾ ਜਾਂਦਾ ਹੈ। ਬਸ ਜ਼ਰੂਰਤ ਹੈ ਤੁਹਾਡੇ ਥੋੜ੍ਹਾ ਜਿਹਾ ਜਾਣਕਾਰ ਬਣਨ ਦੀ, ਤਾਂ ਜੋ ਲੋੜ ਪੈਣ ਤੇ ਤੁਸੀਂ ਆਪਣੇ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਜਾਂ ਫਿਰ ਕਿਸੇ ਆਪਣੇ ਆਂਢੀ ਗੁਆਂਢੀ ਦੀ ਮਦਦ ਕਰ ਸਕੋ। ਸੋ ਦੋਸਤੋ, ਧੰਨਵਾਦ ਹੈ ਜੀ, ਫਿਰ ਮਿਲਾਂਗੇ।